ਮਜ਼ਦੂਰੀ ਤਾਂ ਜੰਮਦੇ ਹੀ ਕਰਨ ਲੱਗ ਗਏ ਸੀ। ਜੰਮਦੇ ਤੋਂ ਮਤਲਬ ਹੈ ਜਦੋਂ ਦੀ ਸੂਹ ਆਈ ਆ, ਉਦੋਂ ਦੇ ਹੀ ਘਰਦਿਆਂ ਨਾਲ ਕੰਮ ਕਰਦੇ ਆ। ਘਰਦਿਆਂ ਨੇ ਝੋਨੇ ਲਾਉਣੇ, ਕਣਕਾਂ ਵੱਢਣੀਆਂ ਜਾਂ ਹੋਰ ਵੀ ਜਿਹੜੇ ਕੰਮ ਕਰਨੇ ਉਹਨਾਂ ਨੇ, ਉਹਨਾਂ ਦੇ ਨਾਲ ਹੀ ਜਾਂਦੇ ਸੀਗੇ ਅਤੇ ਉਹ ਸਾਰੇ ਕੰਮ ਕਰਦੇ ਵੀ ਸੀਗੇ। ਅਤੇ ਮਜ਼ਦੂਰੀ ਤਾਂ ਜਿਹੜੀ ਆ ਉਹ ਗਰੀਬ ਘਰਾਂ ਦੇ ਮੁੰਡੇ ਜਾਂ ਕੁੜੀਆਂ ਉਹ ਬਚਪਨ ਤੋਂ ਹੀ ਕਰਨ ਲੱਗ ਜਾਂਦੇ ਆ। ਪਰ ਮੈਂ ਅੱਜ ਗੱਲ ਕਰਦਾ ਕਿ ਜਦੋਂ ਮੈਂ ਪਹਿਲੀ ਵਾਰ ਦਿਹਾੜੀ ਗਿਆ ਸੀ ਨਾ, ਤਾਂ ਜਿਹੜੇ ਮੇਰੇ ਨਾਲ ਦੇ ਸੀ, ਜਿਹੜੇ ਮੈਨੂੰ ਲੈ ਕੇ ਗਏ ਸੀ ਦਿਹਾੜੀ, ਉਹ ਮੇਰੇ ਨਾਲ ਲੜ ਪਏ, ਕਿਉਂਕਿ ਅਸੀਂ ਉੱਪਰ ਮਤਲਬ ਉਹ ਕੋਠੀ ਪਾ ਰਹੇ ਸੀ। ਅਤੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਦਿਹਾੜੀ ਆਪਦੇ ਨਾਨਕੀ ਪਹਿਲੀ ਵਾਰ ਗਿਆ ਸੀ। ਮਤਲਬ ਮੇਰਾ ਨਾਨਕੀ ਆ ਜਿਹੜਾ, ਨਾਨਕੇ ਆ ਮੇਰੇ, ਉਹ ਪੰਜ ਛੇ ਕਿਲੋਮੀਟਰ ਹੈ ਮੇਰੇ ਪਿੰਡ ਤੋਂ ਦੂਰ। ਅਤੇ ਸਾਡੇ ਪਿੰਡ ਦੇ ਉੱਥੇ ਜਾਂਦੇ ਹੁੰਦੇ ਸੀਗੇ, ਠੇਕੇਦਾਰ ਨਾਲ ਲੱਗੇ ਸੀ ਅਤੇ ਮੈਂ ਵੀ ਉਹਨਾਂ ਨਾਲ ਜਾ ਵੜਿਆ। ਮੈਂ ਕੀ ਆ, ਭੱਜ ਭੱਜ ਕੇ ਕੰਮ ਕਰਾਂ। ਉੱਪਰਲੀ ਮਤਲਬ ਸੈਕਿੰਡ ਜਿਹੜਾ ਫਲੋਰ ਆ ਉਹ ਬਣਾ ਰਹੇ ਸੀਗੇ ਉੱਪਰ, ਉਹ ਕਹਿੰਦੇ ਆ ਉਹਨਾਂ ਨੂੰ ਆਪਾਂ ਬੱਤੇ, ਉੱਦਾਂ ਉਹ ਲੱਕੜਾਂ ਟਾਈਪ ਜੀ ਕੁਛ ਲੈ ਕੇ ਜਾਂਦੇ ਸੀਗੇ ਅਤੇ ਅਸੀਂ ਸਾਰੇ ਮਤਲਬ ਕੋਈ ਦੋ ਦੋ ਤਿੰਨ ਤਿੰਨ ਇੱਦਾਂ ਲੈ ਕੇ ਜਾ ਰਿਹਾ ਸੀ। ਮੈਂ ਭੱਜ ਭੱਜ ਕੇ ਤਿੰਨ ਤਿੰਨ ਚਾਰ ਚਾਰ ਚੱਕ ਕੇ ਲੈ ਕੇ ਜਾਵਾਂ ਅਤੇ ਉਹ ਸਾਰੇ ਮੈਨੂੰ ਮੇਰੇ ਨਾਲ ਦੇ ਗਾਲਾਂ ਕੱਢਣ, ਕਹਿੰਦੇ ਯਾਰ ਐਂ ਥੋੜ੍ਹਾ ਕੰਮ ਕਰੀਦਾ ਹੁੰਦਾ, ਆਪਾਂ ਸਾਰੀ ਦਿਹਾੜੀ ਕੰਮ ਕਰਨਾ, ਤੂੰ ਤਾਂ ਹੁਣੀ ਪਤੰਦਰਾ ਥੱਕ ਜਾਏਗਾ, ਨਾਲੇ ਸਾਨੂੰ ਥਕਾਈ ਜਾਂਦਾ। ਉਹ ਠੇਕੇਦਾਰ ਉਹਨਾਂ ਨੂੰ ਕਹੇ ਆਹ ਮੁੰਡਾ ਜਿਹੜਾ ਨਵਾਂ, ਇਹ ਦੇਖੋ ਦੋ ਦੋ ਗੇੜੇ ਲਾ ਦਿੰਦਾ, ਤੁਸੀਂ ਇੱਕ ਗੇੜਾ ਹੀ ਲਾ ਲਾਉਂਦੇ ਆ। ਤਾਂ ਉਦੋਂ ਨਾਲਦਿਆਂ ਨੇ ਦੱਸਿਆ ਕਿ ਕੰਮ ਕਿਵੇਂ ਕਰੀਦਾ, ਦਿਹਾੜੀ ਕਿੱਦਾਂ ਕਰੀਦੀ ਆ। ਜਿੱਥੇ ਆਪਾਂ ਸਾਰਾ ਦਿਨ ਕੰਮ ਕਰਨਾ, ਉੱਥੇ ਜ਼ੋਰ ਨਾਲ ਨਹੀਂ, ਆਰਾਮ ਨਾਲ ਕੰਮ ਕਰਨਾ ਹੁੰਦਾ। ਅਤੇ ਬਸ ਉਦੋਂ ਬਾਅਦ ਤਾਂ ਪਤਾ ਹੀ ਨਹੀਂ ਕਿੰਨੇ ਕੰਮ ਕੰਮ ਕਰੇ ਜ਼ਿੰਦਗੀ ਵਿੱਚ। ਇੱਦਾਂ ਦਾ ਕੋਈ ਮਜ਼ਦੂਰੀ ਵਾਲਾ ਕੰਮ ਹੀ ਨਹੀਂ ਹੋਣਾ ਜਿਹੜਾ ਛੱਡਿਆ ਹੋਣਾ, ਅਤੇ ਹਰ ਤਰ੍ਹਾਂ ਦਾ ਕੰਮ ਕਰਿਆ। ਇਸ ਕਰਕੇ ਹੁਣ ਇੱਥੇ ਵੀ ਕੈਨੇਡਾ ਵਿੱਚ ਵੀ ਕੰਮ ਕਰਨਾ ਔਖਾ ਨਹੀਂ ਲੱਗਦਾ, ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਬਹੁਤ ਸੌਖੀਆਂ ਲੱਗਦੀਆਂ। ਅਤੇ ਜਿਹੜੇ ਜਵਾਕਾਂ ਨੇ ਨਹੀਂ ਉੱਧਰ ਕੰਮ ਕਰਿਆ ਹੁੰਦਾ, ਅਕਸਰ ਉਹਨਾਂ ਨੂੰ ਔਖਾ ਲੱਗਦਾ।